ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚਾਚਾ ਮੇਜਰ ਸਿੰਘ ਪ੍ਰਧਾਨ, ਉਹਦੇ ਘਰੇ ਅੱਜ ਪੋਤੀ ਨੇ ਜਨਮ ਲਿਆ ਹੈ। ਤੇ ਅੱਜ ਚਾਚਾ ਮੇਜਰ ਕਹਿੰਦਾ ਵੀ ਉਹਦੀ ਖੁਸ਼ੀ ਦੇ ਵਿੱਚ ਨਿੰਮ ਬੰਨਾਂਗੇ, ਸਾਰੇ ਲੜਕੀ ਦੇ ਸ਼ੌਂਕ ਪੂਰੇ ਕਰਾਂਗੇ। ਚਾਚਾ ਵਿਤਕਰਾ ਨਹੀਂ ਰੱਖਦਾ ਕਿਸੇ ਵੀ ਚੀਜ਼ ਦੇ ਵਿੱਚ ਵੀ ਆ ਲੜਕੇ ਨੇ ਜਨਮ ਲਿਆ ਉਹਦਾ ਨਿੰਮ ਬੰਨਣਾ। ਤੇ ਚਾਚੇ ਨੇ ਇਹ ਗੱਲ ਕਹੀ ਹੈ ਵੀ ਆਪਾਂ ਕਹਿੰਦਾ ਲੜਕੀ ਦਾ ਨਿੰਮ ਬੰਨਾਂਗੇ। ਪਿੰਡ ਮੌੜ ਚੜ੍ਹਤ ਸਿੰਘ ਦੇ ਵਿੱਚ ਚਾਚੇ ਨੇ ਲੜਕੀ ਦਾ ਨਿੰਮ ਬੰਨਿਆ ਅੱਜ, ਬਹੁਤ ਖੁਸ਼ੀ ਦੀ ਗੱਲ ਹੈ। ਆਹ ਲੜਕੀ ਦਾ ਪਿਤਾ ਫਿਰਦਾ ਹੈ ਗੁਰਪਿਆਰ ਸਿੰਘ, ਤੇ ਬਹੁਤ ਖੁਸ਼ੀ ਹੋਈ। ਸਾਰੇ ਨੂੰ ਸੇਧ ਹੈ ਇਹ, ਮਤਲਬ ਜਿੱਥੇ ਵੀ ਕੋਈ ਲੜਕੀ ਜਨਮ ਲੈਂਦੀ ਹੈ ਉਹਦਾ ਨਿੰਮ ਮੰਨਿਆ ਕਰੋ। ਇਹ ਨਹੀਂ ਹੁੰਦਾ ਵੀ ਇਕੱਲੇ ਲੜਕੇ ਦਾ ਨਿੰਮ ਮੰਨਣਾ, ਆਪਾਂ ਮੁੰਡੇ ਦਾ ਬੰਨਣਾ ਹੈ। ਤੇ ਲੜਕੀ ਦਾ ਨਿੰਮ ਮੰਨਣਾ ਜ਼ਰੂਰੀ ਹੈ। ਤੇ ਬੇਟੀ ਦਾ ਨਾਂ ਹੈ ਗੁਰਬਾਣੀ ਕੌਰ, ਬਹੁਤ ਸੋਹਣਾ ਨਾਂ ਰੱਖਿਆ ਬੇਟੀ ਦਾ ਨਾਂ ਚਾਚਾ ਮੇਜਰ ਸਿੰਘ ਪ੍ਰਧਾਨ। ਬੇਟੀ ਦਾ ਨਾਂ, ਪੋਤੀ ਦਾ ਨਾਂ ਰੱਖਿਆ ਗੁਰਬਾਣੀ ਕੌਰ, ਬਹੁਤ ਸੋਹਣਾ ਨਾਂ ਰੱਖਿਆ। ਅੱਜ ਨਿੰਮ ਬੰਨਣ ਦੀ ਰਸਮ ਕਰਦੇ ਆ ਜੀ, ਤੇ ਸਾਰਾ ਪਰਿਵਾਰ ਇਕੱਠਾ ਹੋਇਆ ਖੜਾ।
ਚਲੋ ਨਹੀਂ, ਇੱਕ ਮਿੰਟ, ਸਹੀ ਕਰਨਾ ਗਾ। ਆਏ ਤਾਂ ਹੁਣ ਬਾਲ ਤਾਂ ਕੱਢਾਂਗੇ ਨਾ, ਬਾਲ ਤਾਂ ਪਏ ਚ ਬਾਲ। ਤੈਨੂੰ ਕਿੰਨੀ ਕੁ ਗਰਮੀ ਆ ਗਈ, ਭੂਆ ਹੀ ਬਣੀ ਹੈ।
ਹੂੰ।
ਗਰਮੀ ਕਹਿੰਦੀ ਬਸ ਨਹੀਂ, ਇਹ ਡਿੱਗੀ ਹੈ ਨਹੀਂ। ਕੋਈ ਨਹੀਂ।
ਆਹ ਦਾਦੀ ਹੈ ਕੁੜੀ ਦੀ, ਆਹ ਖੜੀ। ਟੱਪ ਜਾ, ਟੱਪ ਜਾ ਬੇਬੇ, ਟੱਪ ਜਾ। ਆ ਬੇਬੇ ਲੇਟ ਹੋ ਗਈ, ਆ ਗਈ। ਇੱਕ ਮਿੰਟ।
ਸਾਰੀ ਵਿੱਚ ਨੇ।
ਸਾਰੇ ਚਾਚਾ ਮੇਜਰ ਸਿੰਘ ਨੇ ਬਹੁਤ ਹੀ ਰੀਤੀ ਰਿਵਾਜਾਂ ਨਾਲ ਲੜਕੀ ਦਾ ਨਿੰਮ ਬੰਨ੍ਹਿਆ ਆਪਣੀ ਪੋਤੀ ਦੀ ਆਉਣ ਦੀ ਖੁਸ਼ੀ ਦੇ ਵਿੱਚ। ਆਹ ਦਾਦੀ ਹੈ ਲੜਕੀ ਦੀ ਤੇ ਅੱਜ ਨਿੰਮ ਬੰਨਿਆ ਜਾ ਰਿਹਾ ਜੀ। ਬਹੁਤ ਬਹੁਤ ਵਧਾਈਆਂ ਚਾਚੇ ਨੂੰ। ਨਿੰਮ ਬੰਨਣ ਦੀ ਰਸਮ ਹੋ ਰਹੀ ਹੈ ਜੀ ਪੂਰੀ ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ। ਲੜਕੀਆਂ ਦਾ ਨਿੰਮ ਵੀ ਬੰਨਣਾ ਜ਼ਰੂਰੀ ਆ, ਇਹ ਵੀ ਇੱਕ ਰੱਬ ਦਾ ਜੀ ਹੈ। ਆਪਾਂ ਕਹਿੰਦੇ ਨੇ ਲੜਕੀ ਦਾ ਨਿੰਮ ਨਹੀਂ ਬੰਨਣਾ ਚਾਹੀਦਾ, ਲੜਕੇ ਦਾ ਨਿੰਮ ਬੰਨਣਾ ਚਾਹੀਦਾ, ਨਹੀਂ, ਸਾਰਿਆਂ ਦੇ ਇਹ ਜਿਹੀਆਂ ਖੁਸ਼ੀਆਂ ਮਹਾਰਾਜ ਸਭ ਦੇ ਘਰੇ ਲੈ ਕੇ ਆਵੇ। ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ ਤੇ ਉਸ ਬੱਚੀ ਨੂੰ ਗੁਰਬਾਣੀ ਕੌਰ ਨੂੰ ਮਹਾਰਾਜ ਸਦਾ ਹੀ ਸੁੱਖ ਬਖਸ਼ੇ।
ਟਰਾਲਾ ਲੱਗ ਜੂਗਾ, ਟਰਾਲਾ ਅੰਦਰ ਵੜਦਾ ਹੀ ਨਹੀਂ, ਤਾਂ ਹੀ ਤਾਂ ਉੱਚਾ ਬਣਾ ਲੈ। ਜ਼ੋਰ ਨਾਲ ਕਸੋ ਨਿੰਮ ਨੂੰ।
ਲਓ ਜੀ, ਨਿੰਮ ਬੰਨ ਦਿੱਤਾ ਗਿਆ ਚਾਚੇ ਦੇ ਬਾਹਰ ਚ ਤੇ ਚਾਚੇ ਤੇ ਚਾਚੀ ਨੂੰ ਪੋਤੀ ਆਉਣ ਦੀ ਖੁਸ਼ੀ ਲੱਖ ਲੱਖ ਵਧਾਈਆਂ। ਨਿੰਮ ਬੰਨਣ ਦੀ ਰਸਮ ਹੋ ਗਈ ਜੀ ਪੂਰੀ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਪਹੁੰਚੇ, ਉਹਨਾਂ ਭੈਣਾਂ ਜਿਹੜੇ ਰਸਮ ਦੇ ਵਿੱਚ ਪਹੁੰਚੇ। ਰਿਸ਼ਤੇ ਲਓ ਜੀ, ਚਾਚੇ ਦਾ ਭਰਾ ਭਰਾ ਮੇਜਰ ਸਿੰਘ ਦਾ ਗੁਰਦੀਪ ਸਿੰਘ, ਉਹਨਾਂ ਦੇ ਘਰ ਵਿੱਚ ਵੀ ਨਿੰਮ ਬੰਨਣ ਦੀ ਰਸਮ ਪੂਰੀ ਕਰ ਰਹੇ ਆ ਬੱਚੀ ਦੀ ਖੁਸ਼ੀ ਦੇ ਆਉਣ ਦੇ ਵਿੱਚ। ਮੈਂ ਇੱਕ ਨਿੰਮ ਬੰਨਦਾ ਹੋਇਆ।
ਪੌੜੀ ਨੂੰ ਹੱਥ ਰੱਖ ਲਿਓ, ਹੋਰ ਤੇ ਪੌੜੀ ਨੂੰ ਉਹ ਪਤਾ ਸਰੀਰ ਨਾਲ ਨਹੀਂ ਵੱਜਦਾ ਮੈਂ ਕਹਾ
ਕੋਈ ਨੀ ਬੰਨਦੇ, ਕੋਈ ਨੀ, ਇੱਥੇ ਕਿਹੜਾ ਉਹ ਕਰਦੇ।
ਚਾਚੇ ਮੇਜਰ ਸਿੰਘ ਦਾ ਭਤੀਜਾ ਮਹਿਕਪ੍ਰੀਤ ਸਿੰਘ ਆਪਣੇ ਘਰ ਵਿੱਚ ਵੀ ਨਿੰਮ ਬੰਨ੍ਹਦਾ ਹੋਇਆ, ਬੜੀ ਖੁਸ਼ੀ ਹੈ ਬੱਚੇ ਨੂੰ।
ਦੂਜੇ ਲੋਟ ਲਾਹਮਣਾ ਹੈ ਹੀ ਲਾ।
ਉਹ ਨਿੰਮ ਤਾਂ ਵੱਡਾ ਚਾਹੀਦਾ ਹੀ ਹੈ, ਫਿਰ ਗਾਂਹ ਮੁੰਡੇ ਦੇ ਬੰਨਾਂਗੇ। ਬੰਨਦੇ ਬੰਨਦੇ।
ਇੱਧਰ ਹੀ ਕਾਕਾ ਕੇ ਨਾ ਬੰਨਣੀ, ਇੱਧਰ ਲੈ ਜਾਣਾ।
ਕੇਰਾ ਬੰਨਦੇ, ਕੋਈ ਨਹੀਂ, ਕੇਰਾ ਰਸਮ ਪੂਰੀ ਕਰ।
ਬਾਅਦ ਸੈੱਟ ਹੋ ਕੇ
ਹਾਂ।
ਮਗਰੋਂ ਨਹੀਂ ਖੋਲਦੇ ਹੁੰਦੇ, ਪਹਿਲਾਂ ਹੀ ਬੰਨੋ ਤੁਸੀਂ।
ਕੋਈ ਗੱਲ ਨਹੀਂ।
ਉਹ ਵਹਿਮ ਨਾ ਕਰੋ ਕੁਛ ਨਹੀਂ, ਮਨ ਦਾ ਵਹਿਮ ਨਹੀਂ ਕਰਨਾ ਚਾਹੀਦਾ।
ਦੁਬਾਰੇ ਦੁਬਾਰੇ ਖੋਲਣਾ ਖੋਲਣਾ ਹੈ ਇੱਧਰ ਉਹ ਹੈ। ਖੋਲਣਾ ਪੈਂਦਾ ਹੀ ਹੈ ਕਸਮ।
ਵਧੀਆ ਤਾਂ ਚੰਗਾ ਹੀ ਹੈ।
ਉਹਨੂੰ ਕੀ ਹੁੰਦਾ ਨੂੰ ਕਿਹੜਾ ਬਾਲ ਮਾਰਦੇ ਪੁੱਤ ਤੇ?
ਬਾਅਦ ਚ ਕਾ ਸੈੱਟ ਕਰਦੀ ਆ।
ਹੋਰ ਉਹ ਨਾ ਬੰਨੂ ਹਟਾਉਂਦੇ ਨੇ। ਹੋਰ ਲੈ ਉੱਚਾ ਹੋ ਜਾਊਗਾ।
ਪਿੱਛੇ ਪਿੱਛੇ ਨਹੀਂ ਨਹੀਂ ਇਹਨਾਂ
<laughs>